ਜਦੋਂ ਸੁੱਚਾ ਨੰਦ, ਜਿਹਨੂੰ ਕਿਤੇ ਝੂਠਾ ਨੰਦ ਵੀ ਕਹਿੰਦੇ ਆ, ਬਾਬਾ ਫਤਿਹ ਸਿੰਘ ਨੂੰ ਪੁੱਛਦਾ ਹੈ ਕਿ ਜੇ ਅਸੀਂ ਤੈਨੂੰ ਛੱਡ ਦਈਏ ਫਿਰ ਤੁਸੀਂ ਕੀ ਕਰੋਗੇ? ਕਹਿੰਦਾ, ਕਰਨਾ ਕੀ ਹੈ, ਅਸੀਂ ਫੇਰ ਜਾਵਾਂਗੇ, ਫੇਰ ਇਕੱਠੇ ਹੋਵਾਂਗੇ, ਸਿੰਘ ਫੇਰ ਇਕੱਠੇ ਕਰਕੇ ਅਸੀਂ ਦੁਬਾਰਾ।
ਜੇ ਕਿਸੇ ਦੇ ਉੱਤੇ ਤੁਸੀਂ ਹਮਲਾ ਕਦ ਕਰਦੇ ਹੋ? ਕਿਸੇ ਨੂੰ ਲੁੱਟੂ ਕੌਣ? ਉਹ ਲੁਟੇਰਾ ਉਸੇ ਨੂੰ ਲੁੱਟੂ ਜਿਹਦੇ ਕੋਲ ਕੁਝ ਹੋਵੇਗਾ। ਜਿਹਦੇ ਕੋਲ ਹੈ ਹੀ ਕੁਝ ਨਹੀਂ, ਉਹ ਤਾਂ ਕੀ ਲੁੱਟਣਾ ਹੈ? ਆਪਾਂ ਵਾਹਿਗੁਰੂ ਕੋਲੋਂ ਦਾਤਾਂ ਮੰਗਦੇ ਹਾਂ, ਜੇ ਉਹਨਾਂ ਕੋਲ ਕੁਦਰਤ ਕੋਲ ਸਭ ਕੁਝ ਦੇਣ ਨੂੰ ਤਾਂ ਹੀ ਮੰਗਦੇ ਆ, ਜਿਹਦੇ ਕੋਲ ਹੈ ਨਹੀਂ ਉਹਨੇ ਕੀ ਦੇਣਾ? ਸੋ ਪੰਜਾਬ ਦੇ ਉੱਤੇ ਹਮਲਾ ਇਸ ਕਰਕੇ ਪੰਜਾਬ ਕੋਲ ਬਹੁਤ ਕੁਝ ਹੈ, ਪਰ ਉਹ ਜੇ ਬਹੁਤ ਕੁਝ ਨੂੰ ਇਹ ਦੱਸੋ ਵੀ ਬਹੁਤ ਮਾੜਾ ਹੈ, ਫਿਰ ਆਪ ਹੀ ਛੱਡ ਦਾਂਗੇ। ਜਿਹੜਾ ਇਹ ਪ੍ਰਚਾਰ ਕਰਿਆ ਜਾਂਦਾ ਰੋਜ਼, ਪੰਜਾਬ ਦਾ ਪਾਣੀ ਸਾਰਾ ਖਰਾਬ ਹੋ ਗਿਆ ਜੀ, ਜੇ ਪੰਜਾਬ ਦਾ ਪਾਣੀ ਖਰਾਬ ਹੋ ਗਿਆ ਨਾ ਕਹਿਣ ਤੇ ਬੋਤਲਾਂ ਦਾ ਪਾਣੀ ਕਿਵੇਂ ਵਿਕੇ? ਜਿਵੇਂ ਹਸਪਤਾਲ ਜਾਂਦੇ ਹੋ ਨਾ, ਜਿਹੜੇ ਪ੍ਰਾਈਵੇਟ ਖਾਸ ਕਰਕੇ, ਵੀ ਦੇਖੋ ਇਹਦੇ ਚਾਰੇ ਨਾਲੀਆਂ ਬੰਦ ਨੇ, ਤਿੰਨੇ ਨਾਲੀਆਂ ਬੰਦ ਨੇ, ਜੇ ਤੁਸੀਂ ਸਟੈਂਟ ਨਾ ਪਵਾਏ ਫਿਰ ਸਾਨੂੰ ਨਾ ਕਹੀਓ, ਇੱਥੇ ਹੀ ਨਾ ਕਿਤੇ ਸਾਹ ਤੋੜ ਦਿਓ। ਸੋ ਪਾਣੀ ਮਾੜਾ ਪੰਜਾਬ ਦਾ, ਪੰਜਾਬ 'ਚ ਘਰ ਘਰ ਕੈਂਸਰ ਹੈ। ਮੈਨੂੰ ਸਰਕਾਰ ਨੇ ਕਿਹਾ, ਮੁੱਖ ਮੰਤਰੀ ਨੇ, ਵੀ ਤੁਹਾਨੂੰ ਡਾਇਰੈਕਟਰ, ਮੈਂ ਕਿਹਾ ਮੈਂ ਤਾਂ ਰਿਟਾਇਰ ਹੋ ਗਿਆ, ਮੈਂ ਨਹੀਂ ਲੱਗਣਾ। ਕਹਿੰਦੇ ਨਹੀਂ ਨਹੀਂ ਕਾਕਾ ਜੀ, ਤੁਹਾਡੇ ਬਿਨਾਂ ਕੰਮ ਨਹੀਂ ਹੋਣਾ। ਮੈਂ ਕਿਹਾ ਫਿਰ ਮੈਂ ਬਿਨਾਂ ਤਨਖਾਹ ਦੇ ਕਰਾਂ, ਮੈਨੂੰ ਤਾਂ ਪੈਨਸ਼ਨ ਮਿਲ ਗਈ, ਮੈਂ ਕੀ ਕਰਨਾ ਨੇ ਪੈਸੇ? ਮੁੱਖ ਸਕੱਤਰ ਨੇ ਕਿਹਾ ਵੀ ਐਂ ਕਿਵੇਂ ਹੋ ਸਕਦਾ, ਇੰਨੀਆਂ ਪਾਵਰਾਂ ਕਿਵੇਂ ਦੇਵਾਂਗੇ? ਤੇ ਉਸ ਵਕਤ ਮੁੱਖ ਮੰਤਰੀ, ਚਾਹੇ ਉਹਨਾਂ ਨੂੰ ਚੰਗਾ ਕਹੇ ਕੋਈ ਮਾੜਾ ਕਹੇ, ਉਹ ਕਹਿੰਦੇ ਮੈਨੂੰ ਕਿਸੇ ਨੇ ਕਿਹਾ ਵੀ ਮੈਂ ਤਨਖਾਹ ਲਵਾਂ, ਜੇ ਮੈਂ ਛੱਡਦਾ ਫਿਰ ਮੈਂ ਮੁੱਖ ਮੰਤਰੀ ਨਹੀਂ ਰਹਿੰਦਾ। ਮੈਂ ਡਾਇਰੈਕਟਰ ਦੇ ਤੌਰ ਤੇ ਪੰਜਾਬ ਦਾ ਘਰ ਘਰ ਦਾ ਸਰਵੇਖਣ ਕਰਵਾਇਆ 2012 ਚ। ਉਦੋਂ ਵੀ ਇਹੀ ਕਹਿੰਦੇ ਸੀ ਕੈਂਸਰ ਹਰੇਕ ਘਰ 'ਚ, ਸਾਰੇ ਕਹਿੰਦੇ ਸੀ। ਉਹ ਫਿਰ ਡੇਟ ਗਾਂਹ ਵਧਾਈ ਜਾਂਦੇ, 28 ਕਰਤੀ। 25,659 ਮਰੀਜ਼ ਮਿਲੇ ਕੈਂਸਰ ਦੇ। ਅਰੇ ਉਹ ਵੀ ਉਹਨੂੰ ਮੰਨ ਲਿਆ ਜਿਹਨੂੰ ਕਿਸੇ ਨੇ ਕਹਿਤਾ ਵੀ ਸਾਡੇ ਘਰ 'ਚ ਕੈਂਸਰ ਦਾ ਮਰੀਜ਼ ਹੈ, ਦੇਖਿਆ ਨਹੀਂ ਅਸੀਂ, ਮੰਨ ਲਿਆ। ਕਿਉਂਕਿ ਮੈਂ ਕਹਿੰਦੀ ਜਿੰਨਾ ਲੋਕਾਂ ਨੂੰ ਜਿਹੜੇ ਲੋਕ ਮਹਿਸੂਸ ਕਰਦੇ ਵੀ ਸਾਡੇ ਘਰੇ ਕੋਈ ਕੈਂਸਰ ਆ, ਕੋਈ ਕਾਗਜ਼ ਨਹੀਂ ਦੇਖਣਾ। 45,000 ਵਰਕਰ ਲਾ ਕੇ ਕਰਿਆ, ਇਹ ਨਹੀਂ ਵੀ ਉਹੀ ਇੱਥੇ ਦੋ ਭੱਕੂ ਮਾਜਰੇ ਪਿੰਡੇ ਕਰਕੇ ਕਹਤਾ 20 ਪਿੰਡਾਂ ਦਾ ਰਿਜ਼ਲਟ ਹੈ।
ਠੀਕ ਹੈ। ਬਟ ਜੇ ਕੋਈ ਸਪਲਾਈ ਕਰਦਾ ਉਹਦੇ ਲਈ ਕੋਈ ਲਿਹਾਜ਼ ਨਹੀਂ,
9,000 ਉਹਨਾਂ ਸੁਪਰਵਾਈਜ਼ਰ ਸੀ, 1300 ਵਰਕਸ਼ਾਪਾਂ 'ਚ ਉਹਨਾਂ ਨੂੰ ਟ੍ਰੇਨ ਕਰਕੇ ਕਰਿਆ, ਪੂਰਾ ਵਿਗਿਆਨ ਘਰ ਘਰ ਸਰਵੇਖਣ ਕਰਿਆ।
ਠੀਕ ਹੈ ਜੀ। ਸਪਲਾਈ ਉਹ ਬੰਦ ਹੋ ਜਾਵੇ ਫਿਰ ਤਾਂ ਇਹਨਾਂ ਬਸ, ਠੀਕ ਹੈ। ਜੇ ਹੁਣ ਮਤਲਬ ਇਹ ਦੇਖੋ ਆਪਣੇ ਪਿੰਡ 'ਚ ਵੈਸੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਤੁਹਾਡੇ ਪਿੰਡ ਇੱਦਾਂ ਦਾ ਹੋਊਗਾ, ਬਟ ਜੇ ਇੱਕ ਵੀ ਬੰਦਾ ਇਸ ਲਾਈਨ 'ਚ ਪੈ ਜਾਵੇ, ਸਾਰਿਆਂ ਨੂੰ ਖਰਾਬ ਕਰ ਠੀਕ ਹੈ।
ਜੇ ਅੱਜ ਤੋਂ 12 ਸਾਲ ਪਹਿਲਾਂ 25,659 ਸੀ, ਹੁਣ ਕਿੰਨੇ ਹੋ ਜਾਣਗੇ? 87,000 ਉਹ ਬੰਦਾ ਮਿਲਿਆ ਜਿਹਦੇ ਵਿੱਚ ਕੋਈ ਨਾ ਕੋਈ ਐਸੀ ਨਿਸ਼ਾਨੀ ਸੀ ਜਿਹਦੇ ਵਿੱਚੋਂ ਮੰਨ ਲਓ ਵੀ ਜੇ 100 ਨੂੰ ਉਹ ਨਿਸ਼ਾਨੀ ਹੋਵੇ ਤੇ 10 ਨੂੰ ਕੈਂਸਰ ਹੋ ਸਕਦਾ ਹੈ।
ਪਿਸ਼ਾਬ 'ਚ ਖੂਨ ਆਉਣਾ, ਬਾਰ-ਬਾਰ ਖਾਂਸੀ ਹੋਈ ਜਾਣੀ, ਕੋਈ ਰਸੌਲੀ ਹੋਣੀ, ਹਟ ਨਹੀਂ ਰਹੀ, ਕੋਈ ਫੋੜਾ ਠੀਕ ਨਹੀਂ ਹੋ ਰਿਹਾ, ਤੇ ਉਹ 87,000 ਤੋਂ 8,500 ਹੋਰ ਹੋ ਗਏ। ਇੱਦਾਂ ਹੀ ਪਿਛਲੇ 5 ਸਾਲ 'ਚ ਕੈਂਸਰ ਨਾਲ ਮੌਤ, ਮੰਨ ਲਈ ਵੀ ਕੈਂਸਰ ਨਾਲ ਹੀ ਹੋਈ ਹੈ, ਭਾਵੇਂ ਕਿਸੇ ਹੋਰ ਕਾਰਨ ਕਰਕੇ ਹੋਈ ਹੋਵੇ, ਉਹ ਵੀ 33,000 ਤੇ 430 ਨਿਕਲੀ। ਸੋ ਇਹ ਜਿਹੜਾ ਡਰ ਪਾਇਆ ਜਾ ਰਿਹਾ, ਨਸ਼ੇ ਬਿਆਨ ਦਿੱਤਾ ਰਾਹੁਲ ਗਾਂਧੀ ਕਹਿੰਦਾ ਤੇ ਤਾਂ ਹਰ ਤੀਜਾ ਤਿੰਨ ਚੋਂ ਦੋ, ਸਾਡੇ ਗੱਭਰੂ ਤੇ ਮੁਟਿਆਰਾਂ ਚੋਂ ਤਿੰਨ ਚੋਂ ਦੋ ਨੂੰ ਨਸ਼ਾ ਹੈ। ਮੈਂ ਤਾਂ ਹੈਰਾਨ ਆ, ਜੇ ਤਿੰਨ ਚੋਂ ਦੋ ਨੂੰ ਨਸ਼ਾ, ਫਿਰ ਤਾਂ ਗਲੀਆਂ 'ਚ ਡਿੱਗੇ ਪਏ ਹੋਣੇ ਚਾਹੀਦੇ ਨੇ ਸਾਰੇ। ਕਿਸੇ ਨੇ ਨਹੀਂ ਦੇਖਿਆ ਵੀ ਨਸ਼ਿਆਂ ਦਾ ਮਤਲਬ, ਨਸ਼ੇ ਹੈਗੇ ਨੇ, ਕੈਂਸਰ ਹੈਗਾ, ਬਿਮਾਰੀ ਹੈਗੀ ਹੈ। ਆ ਹੁਣੀ ਕੱਲ੍ਹ ਕਿਸੇ ਨੇ ਕਹਤਾ ਕਿ ਉਹਨਾਂ ਨੇ ਦਵਾਈਆਂ ਵੇਚੀਆਂ, ਉਹਨਾਂ ਕਹਿੰਦੇ ਹਰ ਅੱਠਵੇਂ ਬੰਦੇ ਨੂੰ ਸ਼ੂਗਰ ਹੈ। ਅੱਜ ਉਹ ਕੱਢਤਾ ਉਹਨਾਂ ਨੇ ਵੀ ਜਿਹਦਾ 120 ਤੋਂ 130 ਤੱਕ ਹੈ ਉਹਨੂੰ ਬਲੱਡ ਪ੍ਰੈਸ਼ਰ ਮੰਨ ਲੈਣਾ। ਕੌਣ ਸਾਡੇ ਤੇ ਹਮਲਾ ਕਰ ਰਿਹਾ? ਉਹ ਕਰ ਰਿਹਾ ਜਿਹੜਾ ਕਹਿੰਦਾ ਪੰਜਾਬ ਦੀ ਮਿੱਟੀ ਖਰਾਬ, ਪੰਜਾਬ ਦਾ ਪਾਣੀ ਖਰਾਬ, ਪੰਜਾਬ ਦੀ ਹਵਾ ਖਰਾਬ, ਪੰਜਾਬ ਦੇ ਲੋਕ ਖਰਾਬ, ਕਰ ਦੋ ਖਾਲੀ। ਉਜੜੇ ਬਾਗਾਂ ਦੇ ਗਾਲੜ ਪਟਵਾਰੀ। ਇਹ ਪੰਜਾਬ ਤੇ ਕਬਜ਼ਾ ਕਰਨ ਦੀ ਵੱਡੀ ਚਾਲ ਹੈ, ਇਹਨੂੰ ਸਮਝਣ ਦੀ ਲੋੜ ਹੈ। ਪਰ ਅਸੀਂ ਜਿਹੜੇ ਨੂੰ ਬਚਾਉਣ ਵਾਲੇ ਉਹਨਾਂ ਦੀ ਚਾਲ 'ਚ ਫਸੇ ਹੋਏ ਹਾਂ। ਸਾਨੂੰ ਅਸੀਂ ਵੀ ਗਾਹਾਂ ਦੀ ਗਾਹਾਂ ਉਹੀ ਕਹੀ ਜਾਂਦਾ, ਰੋਜ਼ ਮੈਂ ਸੁਣਦਾ।
ਉਹ ਤਾਂ ਸ਼ਹੀਦ ਹੋਣਾ ਤੇ ਸ਼ਹੀਦ ਹੋ ਗਏ ਆ, ਅਸੀਂ ਕੀ ਸਿੱਖਣਾ ਹੈ ਉਹਨਾਂ ਤੋਂ? ਤਾਂ ਮੈਨੂੰ ਇੱਕ ਗੱਲ ਸਾਹਮਣੇ ਆਈ ਕਿ ਜਿਹੜਾ ਆ ਪਿਛਲੇ 30-40 ਸਾਲਾਂ ਤੋਂ ਟ੍ਰੈਂਡ ਨਵਾਂ ਚੱਲ ਗਿਆ ਆ, ਇਹ ਜਦੋਂ ਮੈਂ ਉਹਨਾਂ ਦਾ ਸਾਰੀ ਹਿਸਟਰੀ, ਉਹਦਾ ਆਰੰਭ ਤੇ ਵਿਕਾਸ ਦੇਖ ਰਿਹਾ ਸੀਗਾ, ਤੇ ਉਹ ਸਾਹਮਣੇ ਆਈ ਕਿ ਸਿੱਖਾਂ ਦੇ ਵਿੱਚ ਦੋ ਗੁਰੂ ਸਾਹਿਬਾਨ ਦੇ ਬਹੁਤ ਪੁਰਾਤਨ ਸਮੇਂ ਤੋਂ ਗੁਰੂ ਨਾਨਕ ਸਾਹਿਬ ਜੀ ਦਾ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਜਨਮ ਦਿਨ ਨੇ ਉਹ ਮਨਾਏ ਜਾਣ ਦੇ ਸਾਨੂੰ ਪੁਰਾਤਨ ਹਵਾਲੇ ਮਿਲਦੇ ਆ। ਉਹ ਚਾਹੇ ਹੁਕਮਨਾਮਿਆਂ 'ਚ ਹੋਣ, ਗੁਰੂ ਦੇ ਜਨਮ ਸਾਖੀਆਂ 'ਚ ਹੋਣ, ਹੋਰ ਜਿਹੜਾ ਸਾਡਾ ਸਾਰਾ ਲਿਟਰੇਚਰ ਹੈ ਉਹਦੇ ਵਿੱਚੋਂ ਇਹ ਸਮਝ ਆਉਂਦਾ ਹੈ ਕਿ ਸਿੱਖਾਂ ਨੇ ਫਲਾਣੇ ਫਲਾਣੇ ਸਮੇਂ ਤੱਕ ਇਹ ਜਿਹੜੇ ਆ ਇਹ ਪੁਰਬ ਮਨਾਏ ਹੈ, ਤੇ ਇਹ ਸਾਹਮਣੇ ਆਉਂਦਾ। ਲੇਕਿਨ ਦੋ ਗੁਰੂ ਸਾਹਿਬਾਨ ਦੇ ਜਿਹੜੇ ਆ ਸ਼ਹੀਦੀ ਪੁਰਬ ਵੀ ਪੁਰਾਤਨ ਵਿੱਚ, ਉਹਨਾਂ ਦੇ ਵਿੱਚੋਂ ਗੁਰੂ ਅਰਜਨ ਦੇਵ ਜੀ ਦਾ ਤੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾਉਣ ਦੇ ਵੀ ਸਾਨੂੰ ਹਵਾਲੇ ਮਿਲਦੇ ਆ। ਅਸੀਂ ਸਾਰੇ ਹੀ ਜਾਣਦੇ ਹਾਂ ਜਨਮ ਤਾਂ ਹਰੇਕ ਪ੍ਰਾਣੀ ਦਾ ਹੋਣਾ ਹੀ ਹੋਣਾ ਆ। ਇਹ ਕੋਈ ਗੈਰ ਕੁਦਰਤੀ ਰਸਮ ਨਹੀਂ ਵੀ ਕੋਈ ਜਨਮ ਤੋਂ ਬਚ ਜਾਏਗਾ। ਜਿਹੜਾ ਇੱਥੇ ਪੰਜਾਂ ਤੱਤਾਂ ਦਾ ਸਰੀਰ ਹੈ ਇਹਨੇ ਜਨਮ ਲੈਣਾ ਆ। ਕਿਸੇ ਵੀ ਮਨੁੱਖ ਦਾ ਜਨਮ ਲੈਣਾ ਕੋਈ ਆਪਣੇ ਆਪ 'ਚ ਵੱਡੀ ਘਟਨਾ ਨਹੀਂ ਹੁੰਦੀ, ਇਹ ਕੁਦਰਤ ਦਾ ਵਰਤਾਰਾ ਹੀ ਹੁੰਦਾ ਆ। ਲੇਕਿਨ ਜਦੋਂ ਕੋਈ ਬੰਦਾ ਜਾਂਦਾ ਆ, ਉਹ ਸਮਾਜ ਵਿੱਚ ਕਰਕੇ ਕੀ ਗਿਆ ਹੈ?
ਉਹ ਜਿਹੜਾ ਆ ਮਹੱਤਵਪੂਰਨ ਹੁੰਦਾ ਆ। ਇਸੇ ਕਰਕੇ ਸਿੱਖ ਇਤਿਹਾਸ ਦੇ ਵਿੱਚ ਜਨਮ ਦਿਨਾਂ ਨਾਲੋਂ ਸ਼ਹੀਦੀ ਪੁਰਬ ਜਿਹੜੇ ਆ ਉਹ ਵੱਡੇ ਪੱਧਰ ਤੇ ਮਨਾਏ ਜਾਂਦੇ ਆ। ਤੇ ਮੈਂ ਬੇਨਤੀ ਕਰਾਂ, ਚਾਹੇ ਗਿਆਨੀ ਜੀ ਵੀ ਪਹਿਲਾਂ ਜ਼ਿਕਰ ਕਰਕੇ ਗਏ ਆ, ਬਾਬਾ ਦੀਪ ਸਿੰਘ ਦਾ ਕਿਹੜਾ ਪੱਖ ਸਭ ਤੋਂ ਵੱਡਾ ਮਹਾਨ ਹੈ? ਕਿਉਂਕਿ ਇੱਕ ਤਾਂ ਉਹਨਾਂ ਨੇ ਜਿਸ ਵੈਸੇ ਜਦੋਂ ਗੁਰੂ ਸਾਹਿਬ ਜੀ ਦੇ ਉਹ ਦਰਬਾਰ 'ਚ ਆਏ, ਉਹਨਾਂ ਦੀ ਉਮਰ ਬਹੁਤ ਛੋਟੀ ਸੀ ਤੇ ਗੁਰੂ ਸਾਹਿਬ ਜੀ ਦੀ ਆਪਣੀ ਕਲਾ ਸੀਗੀ। ਉਹਨਾਂ ਨੇ ਕਈ ਵਾਰੀ ਇੱਛਾ ਪ੍ਰਗਟ ਕੀਤੀ ਕਿ ਮੇਰੀ ਵੀ ਜਿਹੜੇ ਆ ਜੰਗ ਦੇ ਵਿੱਚ ਕਿਤੇ ਡਿਊਟੀ ਲੱਗੇ, ਕਿਉਂਕਿ ਉਹ ਬਹੁਤ ਬਹਾਦਰ ਸੀ ਜਾਣਦੇ। ਤੇ ਗੁਰੂ ਸਾਹਿਬ ਜਾਨੀ ਜਾਣ ਸੀ। ਗੁਰੂ ਸਾਹਿਬ ਜੀ ਕਹਿੰਦੇ ਵੀ ਨਹੀਂ, ਤੇਰੇ ਤੋਂ ਸਮਾਂ ਆਉਣ ਤੇ ਸੇਵਾ ਲਵਾਂਗੇ। ਉਹਨਾਂ ਦਾ ਸਾਰੇ ਉਮਰ ਪੜ੍ਹਾਈ ਲਿਖਾਈ ਨਾਲ, ਬੀੜਾਂ ਲਿਖਣ ਨਾਲ, ਉੱਧਰ ਹੀ ਉਹਨਾਂ ਨੂੰ ਜਿਹੜਾ ਸੇਵਾ ਦਿੱਤੀ ਰੱਖੀ। ਤੇ ਜਦੋਂ ਸਮਾਂ ਆਇਆ ਸ਼ਹਾਦਤ ਦਾ, ਬਾਬਾ ਦੀਪ ਸਿੰਘ ਇਸ ਕਰਕੇ ਮਹਾਨ ਨਹੀਂ ਕਿ ਉਹ ਸ਼ਹੀਦ ਹੋ ਗਏ। ਜਿਹੜੀ ਉਹਦੀ ਮਹਾਨਤਾ ਦੀ ਸਮਝਣ ਵਾਲੀ ਗੱਲ ਹੈ ਕਿ ਉਹਨਾਂ ਦੇ ਨਾਲ ਲਗਭਗ 5000 ਦੇ ਕਰੀਬ ਸਿੱਖਾਂ ਨੇ ਸ਼ਹੀਦਤ ਦਿੱਤੀ, ਜਿਹੜੇ ਸ਼ਹੀਦਾਂ ਦਾ ਅਸੀਂ ਕਦੇ ਨਾਂ ਵੀ ਨਹੀਂ ਇਤਿਹਾਸ 'ਚ ਪੜ੍ਹਦੇ ਤੇ ਸੁਣਦੇ। ਤੇ ਉਹਨਾਂ 'ਚੋਂ ਕੋਈ ਵੀ ਜਿਹੜਾ ਆ ਸਿੱਖ ਹੈ ਉਹ ਵਾਪਸ ਨਹੀਂ ਮੁੜਿਆ, ਤੇ ਉਹ ਸਾਰਿਆਂ ਨੇ ਜਿਸ ਤਰੀਕੇ ਨਾਲ ਸ਼ਹਾਦਤ ਪਾਈ, ਇਹ ਵੱਡੀ ਗੱਲ ਹੈ ਕਿ ਉਹਨੇ ਆਪਣੇ ਵਰਗੇ ਕਈ ਸ਼ਹੀਦ ਪੈਦਾ ਕੀਤੇ, ਉਹੀ ਮਹਾਨਤਾ। ਸੋ ਅਸੀਂ ਸਿੱਖੀ ਦਾ ਸਾਰਾ ਜਦੋਂ ਦੇਖਦੇ ਹਾਂ, ਸਾਰਾ ਗੁਰੂ ਇਤਿਹਾਸ ਦੇਖਦੇ ਹਾਂ, ਇੱਥੇ ਉਮਰਾਂ ਦਾ ਵੀ ਕੋਈ ਵਾਧਾ ਨਹੀਂ ਹੈਗਾ। ਅਸੀਂ ਦੇਖਿਆ ਕਿ ਸਾਡੇ ਕੋਲ 7 ਸਾਲ ਦੇ ਵੀ ਸ਼ਹੀਦ ਨੇ ਤੇ ਸਾਡੇ ਕੋਲ 90 ਸਾਲ ਦੇ ਵੀ ਸ਼ਹੀਦ ਨੇ। ਸਾਡੇ ਜਿਹੜਾ ਇਹ ਸਾਡੇ ਸਾਹਮਣੇ ਆ ਸਾਰਾ ਕੁਝ। ਗੁਰੂ ਸਾਹਿਬਾਨ ਦਾ ਵੀ ਇੱਦਾਂ ਹੀ ਹੈ। ਸੋ ਇਹ ਸ਼ਹਾਦਤ ਦੇ ਵਿੱਚੋਂ ਅਸੀਂ ਇੰਨਾ ਚਿਰ, ਕਿਉਂਕਿ ਜਦੋਂ ਵੀ ਐਡੇ ਵੱਡੀ ਘਟਨਾ ਦੁਨੀਆ ਦੇ ਉੱਤੇ ਵਾਪਰਦੀ ਹੈ ਕਿਸੇ ਥਾਂ ਤੇ, ਤੇ ਉਹ ਸੁਸਾਇਟੀ ਸਮੂਹਿਕ ਤੌਰ ਤੇ ਡਿਪਰੈਸ਼ਨ 'ਚ ਜਾਂਦੀ ਹੈ। ਇੱਥੇ ਭਾਣਾ ਕਿਉਂ ਨਹੀਂ ਵਾਪਰਿਆ ਕਿ ਗੁਰੂ ਸਾਹਿਬ ਜੀ ਦਾ ਸਾਰਾ ਪਰਿਵਾਰ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਆ, ਤਾਂ ਸਿੱਖਾਂ ਨੇ ਉਹ ਸ਼ਹਾਦਤ ਤੋਂ ਬਾਅਦ ਥੋੜ੍ਹੇ ਸਮੇਂ ਦੇ ਵਿੱਚ ਹੀ ਇੱਥੇ ਪੰਜਾਬ ਦੀ ਕੀ ਦੁਨੀਆ ਦਾ ਇਤਿਹਾਸ ਜਿਹੜਾ ਉਹ ਬਦਲ ਜਾਂਦਾ ਬਹੁਤ ਥੋੜ੍ਹੇ ਸਮੇਂ ਦੇ। ਤੇ ਅਸੀਂ ਜਦੋਂ ਮੈਂ ਇੱਕ ਪੜ੍ਹਾਈ ਕਰ ਰਿਹਾ ਸੀਗਾ ਜੋੜ ਮੇਲਿਆਂ ਦੀ, ਤਾਂ ਮੈਨੂੰ ਲੱਗਿਆ ਕਿ ਇਹਨੂੰ ਕਿਸ ਤਰ੍ਹਾਂ ਸਿੱਖਾਂ ਨੇ ਹਮੇਸ਼ਾ ਚੜ੍ਹਦੀ ਕਲਾ 'ਚ ਕਿਉਂ ਲਿਆ। ਜਿਸ ਤਰ੍ਹਾਂ ਅੱਜ ਵੀ ਇੱਕ ਈਡੀਅਮ ਰਚਿਆ ਜਾ ਰਿਹਾ ਹੈ, ਪਿਛਲੇ ਦਿਨਾਂ ਸਿੱਖ ਸਭਾ ਨੇ ਵੀ ਬੇਨਤੀ ਕੀਤੀ ਹੈ ਕਿ ਕੋਈ ਖੁਸ਼ੀ ਦੇ ਜਿਹੜੇ ਆ।